ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ। ਸਤਿਕਾਰਯੋਗ ਸਾਧ ਸੰਗਤ ਜੀ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਤੱਕ ਜੋ ਇਤਿਹਾਸ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਆਪਾਂ ਸਰਵਣ ਕੀਤਾ ਹੈ, ਇੱਕ ਨਗਰ ਦੇ ਵਿੱਚੋਂ ਦੋ ਵਿਅਕਤੀ, ਇੱਕ ਗੁਰੂ ਮਹਾਰਾਜ ਜੀਆਂ ਦਾ ਸਤਸੰਗਤ ਕਰਦਾ ਹੈ ਔਰ ਦੂਸਰਾ ਜਾਂਦਾ ਉਹਦੇ ਨਾਲ ਹੀ ਹੈ ਨਗਰ ਦੇ ਵਿੱਚੋਂ, ਪਰ ਬਾਹਰ ਨਿਕਲ ਕੇ ਉਹ ਦੂਸਰੇ ਰਸਤੇ ਤੇ ਚਲਿਆ ਜਾਂਦਾ ਹੈ ਔਰ ਵੇਸ਼ਵਾ ਦੇ ਦੁਆਰੇ ਤੇ ਜਾਂਦਾ ਹੈ। ਰੋਜ਼ਾਨਾ ਹੀ ਉਹ ਸਿੱਖ ਸਤਸੰਗਤ ਕਰਦਾ ਹੈ, ਇਹ ਵੇਸ਼ਵਾ ਦੇ ਦੁਆਰੇ ਜਾਂਦਾ ਹੈ। ਇੱਕ ਦਿਨ ਵਾਪਸ ਮੁੜਦਿਆਂ ਵੇਸ਼ਵਾ ਦੇ ਦੁਆਰੇ ਤੇ ਜਾਣ ਵਾਲੇ ਨੂੰ ਇੱਕ ਮੋਹਰ ਸੋਨੇ ਦੀ ਲੱਭੀ, ਹੇਠਾਂ ਇੱਕ ਘੜਾ ਭਰਿਆ ਹੋਇਆ ਕੋਲਿਆਂ ਦਾ ਲੱਭਿਆ। ਤੇ ਜਿਹੜਾ ਦੂਸਰੇ ਪਾਸੇ ਗੁਰੂ ਮਹਾਰਾਜ ਜੀਆਂ ਦੀ ਸਤਸੰਗਤ ਕਰਨ ਜਾਂਦਾ ਸੀ, ਵਾਪਸ ਮੁੜਦੇ ਉਹਦੇ ਪੈਰ ਵਿੱਚ ਬਹੁਤ ਵੱਡਾ ਕੰਡਾ ਚੁੱਭ ਗਿਆ ਔਰ ਕੁਛ ਕੰਡਾ ਟੁੱਟ ਕੇ ਪੈਰ ਦੇ ਵਿੱਚ ਹੀ ਰਹਿ ਗਿਆ। ਲੰਗੜਾ ਲੰਗੜਾ ਤੁਰਿਆ ਆਉਂਦਾ ਵੇਖ ਕੇ ਆਪਸ ਵਿੱਚ ਗੱਲਾਂ ਹੋਈਆਂ। ਉਹ ਕਹਿਣ ਲੱਗਿਆ, ਮੈਂ ਰੋਜ਼ ਵੇਸ਼ਵਾ ਦੇ ਦੁਆਰੇ ਜਾਂਦਾ, ਪਰ ਮੈਨੂੰ ਫਲ ਮਿਲਿਆ ਇੱਕ ਮੋਹਰ, ਤੂੰ ਜਾਂਦਾ ਸਤ ਸੰਗਤ ਵਿੱਚ, ਤੈਨੂੰ ਫਲ ਮਿਲਿਆ ਕੰਡਾ, ਸੂਲ ਵੱਜੀ ਤੇਰੇ ਪੈਰ ਵਿੱਚ। ਕਲਯੁਗ ਵਿੱਚ ਪਾਪ ਹੀ ਫਲਦੇ ਆ, ਇਸ ਕਰਕੇ ਜਿੰਨਾ ਕੁਛ ਗਲਤ ਮਲਤ ਹੁੰਦਾ ਕਰ ਲੈਣਾ ਚਾਹੀਦਾ। ਸਤਸੰਗਤ ਦਾ ਫਲ ਕੋਈ ਚੰਗਾ ਨਹੀਂ ਹੈ। ਪਰ ਉਹ ਸਿੱਖ ਕਹਿਣ ਲੱਗਿਆ, ਨਹੀਂ, ਚੰਗੇ ਕੰਮ ਦਾ ਚੰਗਾ ਹੀ ਫਲ ਹੈ। ਸੋ ਦੋਵੇਂ ਗੁਰੂ ਮਹਾਰਾਜ ਕੋਲ ਚਲੇ ਜਾਂਦੇ ਹਨ। ਸਤਿਗੁਰੂ ਮਹਾਰਾਜ ਉਹਨਾਂ ਦਾ ਸ਼ੰਕਾ ਨਿਵਰਤ ਕਰਦੇ ਆ, ਭਾਈ ਤੂੰ ਬਹੁਤ ਪੁੰਨ ਦਾਨ, ਭਜਨ ਸਿਮਰਨ, ਬੜਾ ਚੰਗਾ ਕਰਮ ਕੀਤਾ ਸੀ, ਜਿਹਦਾ ਫਲ ਤੈਨੂੰ ਇੱਕ ਭਰਿਆ ਹੋਇਆ ਘੜਾ ਸੋਨੇ ਦੀਆਂ ਮੋਹਰਾਂ ਦਾ ਮਿਲਣਾ ਸੀ, ਪਰ ਤੇਰੇ ਕੀਤੇ ਇਸ ਜਨਮ ਦੇ ਪਾਪਾਂ ਦੀ ਅੱਗ ਕਰਕੇ ਉਹ ਮੋਹਰਾਂ ਸੜਦੀਆਂ ਗਈਆਂ, ਸੜਦੀਆਂ ਗਈਆਂ, ਸੜਦੀਆਂ ਗਈਆਂ, ਉਹਨਾਂ ਦੇ ਕੋਲੇ ਬਣ ਗਏ ਤੇ ਇੱਕੋ ਹੀ ਮੋਹਰ ਤੈਨੂੰ ਬਚੀ ਤੇ ਉਹ ਪ੍ਰਾਪਤ ਹੋਈ। ਜੇ ਪਾਪ ਕਰਮ ਨਾ ਕਰਦਾ ਤੇ ਇੰਨੀਆਂ ਸੋਨੇ ਦੀਆਂ ਮੋਹਰਾਂ ਮਿਲਣੀਆਂ ਸੀ। ਪਛਤਾਵਾ ਕਰਦਾ ਮਨ ਵਿੱਚ, ਆਖਿਆ ਜੀ ਫਿਰ ਇਹਦੇ ਸੂਲ ਕਿਉਂ ਵੱਜੀ? ਮਹਾਰਾਜ ਆਖਣ ਲੱਗੇ, ਕਿਸੇ ਜਨਮ ਦੇ ਕਰਮ ਕਰਕੇ ਇਹਨੂੰ ਸੂਲੀ ਮਿਲਣੀ ਸੀ, ਸੂਲੀ ਦੀ ਸਜ਼ਾ ਹੋਣੀ ਸੀ, ਪਰ ਸਤਸੰਗਤ ਦੇ ਪ੍ਰਤਾਪ ਕਰਕੇ ਉਹ ਸੂਲੀ ਦੀ ਥਾਂ ਤੇ ਸੂਰਮੇ ਸਤਿਗੁਰ ਨੇ, ਪੂਰੇ ਸਤਿਗੁਰ ਨੇ ਦੁੱਖ ਕੱਟ ਦਿੱਤਾ, ਸੂਲੀ ਦੀ ਥਾਂ ਤੇ ਸੂਲ ਬਣਾ ਦਿੱਤਾ।
ਤੋ ਜਦੋਂ ਇਹ ਬਚਨ ਮਹਾਰਾਜ ਜੀਆਂ ਨੇ ਸੁਣਾਇਆ ਤੇ ਦੋਵੇਂ ਮਹਾਰਾਜ ਦੇ ਚਰਨਾਂ ਵਿੱਚ ਢਹਿ ਪਏ। ਬੇਸ਼ਵਾ ਦੇ ਦੁਆਰੇ ਤੇ ਜਾਣ ਵਾਲੇ ਨੇ ਵੀ ਆਖਿਆ, ਬਖਸ਼ੋ ਮਹਾਰਾਜ, ਆਪਣੇ ਬਣਾਓ। ਇੱਥੋਂ ਤੱਕ ਆਪ ਜੀ ਨੇ ਸੁਣਿਆ। ਆਓ ਅੱਗੇ ਆਪਾਂ ਮਹਾਰਾਜ ਜੀਆਂ ਦਾ ਪਾਵਨ ਇਤਿਹਾਸ ਸਰਵਣ ਕਰੀਏ ਜੀ। ਜਪੋ ਜੀ ਸਾਰੇ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸੋ ਆਓ ਜੀ ਅੱਗੇ ਇਤਿਹਾਸ ਸਰਵਣ ਕਰੀਏ। ਕੁਝ ਸਮੇਂ ਲਈ ਮਹਾਰਾਜ ਜੀ ਚੁਮਾਸੇ ਲਈ ਉੱਥੇ ਹੀ ਟਿਕ ਗਏ। ਮਰਦਾਨਾ ਵੀ ਕਈ ਦਿਨਾਂ ਤੋਂ ਅਟਕਣਾ ਚਾਹੁੰਦਾ ਸੀ, ਉਹਦਾ ਵੀ ਮਨੋਰਥ ਪੂਰਾ ਹੋ ਗਿਆ। ਇੱਥੇ ਚੰਗਾ ਰੰਗ ਸਤ ਸੰਗਤ ਦਾ ਬਣਿਆ ਰਿਹਾ ਔਰ ਮਹਾਰਾਜ ਜੀਆਂ ਦੀ ਕਿਰਪਾ ਦੇ ਨਾਲ ਫਿਰ ਬੜੇ ਸਿੱਖ ਬਣੇ ਤੇ ਮਹਾਰਾਜ ਜੀ ਫਿਰ ਅੱਗੇ ਨੂੰ ਰਵਾਨਾ ਹੋ ਗਏ। ਸ੍ਰੀ ਗੁਰੂ ਜੀ ਜਦੋਂ ਮਾਲਦਾ ਦੇ ਵਿੱਚ ਪਹੁੰਚੇ ਹਨ ਤੇ ਰਾਮਦੇਵ ਨਾਂ ਦਾ ਰਾਮਦੇਵ ਬਾਬੂ ਭਲਾ ਪੁਰਸ਼ ਸੱਜਣ ਸੀ, ਇਹ ਵੀ ਆਪਾਂ ਕੱਲ੍ਹ ਦੇ ਇਤਿਹਾਸ ਵਿੱਚ ਸੁਣਿਆ। ਤੋ ਮਹਾਰਾਜ ਜੀ ਨੇ ਉਸ ਨੂੰ ਸੁਮੱਤ ਦਿੱਤੀ। ਚੋਆ ਚੰਦਨ ਅਗਕ ਚੜ੍ਹਾਵੋ, ਪਾਟ ਪਟੰਬਰ ਪਹਿਰ ਹੰਢਾਵੋ, ਇਹ ਸ਼ਬਦ ਉਚਾਰਨ ਕਰਕੇ ਇਹਦਾ ਐਸਾ ਅਸਰ ਹੋਇਆ ਕਿ ਰਾਮਦੇਵ ਦੇ ਮਨ ਤੇ ਸੰਸਾਰਕ ਸੁੱਖਾਂ ਨਾਲੋਂ ਨਾਮ ਸੁੱਖ ਦੇ ਸਦੀਵੀ ਹੋਣ ਦਾ ਅਸਰ ਪੈ ਗਿਆ। ਜਿਹੜੇ ਸੰਸਾਰਕ ਸੁੱਖ ਨੇ, ਮਨ ਨੇ ਮੰਨ ਲਿਆ ਵੀ ਇਹ ਥੋੜ੍ਹੇ ਚਿਰ ਦੇ ਵਾਸਤੇ ਹਨ, ਪਰ ਜਿਹੜੇ ਪਰਮੇਸ਼ਰ ਦੇ ਨਾਮ ਦੇ ਸੁੱਖ ਨੇ, ਇਹ ਤਾਂ ਸਦੀਵੀ ਹਨ। ਫਿਰ ਤਾਂ ਦੋਵੇਂ ਵੇਲੇ ਕੀਰਤਨ ਸੁਣੇ ਤੇ ਗੁਰੂ ਜੀ ਨੂੰ ਤੁਰਨੋਂ ਅਟਕਾਵੇ, ਨਹੀਂ ਮਹਾਰਾਜ ਜਾਣਾ ਨਹੀਂ, ਨਹੀਂ ਜਾਣਾ ਨਹੀਂ। ਐਸਾ ਪ੍ਰੇਮ ਇਹ ਸੱਜਣ ਪੁਰਖ ਨੇ ਕੀਤਾ ਕਿ ਸ੍ਰੀ ਗੁਰੂ ਜੀ ਚੁਮਾਸੇ ਦੇ ਬਾਕੀ ਸਮੇਂ ਵਾਸਤੇ ਵੀ ਉੱਥੇ ਹੀ ਟਿਕ ਗਏ। ਤੋ ਮਰਦਾਨਾ ਵੀ ਕਈ ਦਿਨਾਂ ਤੋਂ ਅਟਕਣਾ ਚਾਹੁੰਦਾ ਸੀ, ਉਸ ਦਾ ਮਨੋਰਥ ਵੀ ਪੂਰਾ ਹੋ ਗਿਆ। ਇੱਥੇ ਚੰਗਾ ਰੰਗ ਸਤ ਸੰਗਤ ਦਾ ਬਣਿਆ ਰਿਹਾ। ਰਾਮਦੇਵ ਦਾ ਸਾਰਾ ਪਰਿਵਾਰ ਸਤਿਗੁਰੂ ਜੀ ਦਾ ਸਿੱਖ ਹੋਇਆ। ਇਰਦ ਗਿਰਦ ਵੀ ਸਿੱਖੀ ਫੈਲੀ ਤੇ ਲੋਕਾਂ ਦਾ ਨਿਸਤਾਰਾ ਹੋਇਆ। ਫਿਰ ਆਪ ਇੱਥੋਂ ਟੁਰ ਪਏ। ਜਗਤ ਤਾਰਨਹਾਰ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਮਰਦਾਨਾ ਜੀ ਟੁਰੇ ਜਾ ਰਹੇ ਨੇ। ਰਸਤੇ 'ਚ ਇੱਕ ਵਪਾਰੀ ਮਿਲਿਆ, ਜਿਸ ਦੇ ਪਾਸ ਇੱਕ ਗੰਢ ਸੀ। ਗੰਢ ਕੀ ਮਤਲਬ ਕੱਪੜੇ ਵਿੱਚ ਕੁਝ ਬੰਨ੍ਹਿਆ ਹੋਇਆ ਸੀ, ਉਹ ਵੇਚਦਾ ਫਿਰਦਾ ਸੀ। ਹੱਥ ਵਿੱਚ ਤੱਕੜੀ ਸੀ ਤੇ ਕੁਝ ਵੱਟੇ ਵੀ ਸੀ। ਦੂਰੋਂ ਸਤਿਗੁਰੂ ਜੀ ਨੇ ਮਸਤਕ ਡਿੱਠਾ, ਉਹਦੇ ਚਿਹਰੇ ਵੱਲ, ਉਹਦੇ ਮੱਥੇ ਵੱਲ ਵੇਖਿਆ ਤੇ ਖੁਸ਼ ਹੋ ਕੇ ਦੇਖਦੇ ਹੀ ਰਹੇ ਮਹਾਰਾਜ ਜੀ। ਜਦੋਂ ਨੇੜੇ ਆਇਆ ਤਾਂ ਪੁੱਛਣ ਲੱਗੇ। ਮਹਾਰਾਜ ਜੀਆਂ ਨੇ ਬੁਲਾਇਆ, ਉਹਨੇ ਨਹੀਂ ਬੁਲਾਇਆ, ਗੁਰੂ ਮਹਾਰਾਜ ਨੇ ਆਪ ਬੁਲਾਇਆ। ਆਖਿਆ, ਪੁਰਖਾ, ਤੇਰੇ ਪਾਸ ਕੀ ਹੈ?
ਉਸਨੇ ਉੱਤਰ ਦਿੱਤਾ, ਮੇਰੇ ਪਾਸ ਸੌਦਾ ਸੂਤ ਹੈ ਜੋ ਵੇਚਦਾ ਫਿਰਦਾ ਹਾਂ, ਹੱਥ ਵਿੱਚ ਤੱਕੜੀ ਤੇ ਵੱਟੇ ਨੇ ਜਿਹਦੇ ਨਾਲ ਤੋਲ ਕੇ ਵੇਚਦਾ ਹਾਂ। ਸਤਿਗੁਰੂ ਜੀ ਮੁਸਕਰਾਏ ਤੇ ਬੋਲੇ, ਪੁਰਖਾ, ਸਾਨੂੰ ਆਪਣਾ ਮਾਲ ਵਿਖਾ, ਵੱਟੇ ਵਿਖਾ ਤੇ ਕੰਡਾ ਵੀ ਵਿਖਾ। ਵਪਾਰੀ ਨੇ ਖੁਸ਼ ਹੋ ਕੇ ਸਭ ਕੁਝ ਖੋਲ੍ਹ ਕੇ ਅੱਗੇ ਧਰ ਦਿੱਤਾ। ਦਾਤਾ ਸਤਿਗੁਰੂ ਜੀ ਨੇ ਪਹਿਲਾਂ ਵਖਰ ਵੇਖੇ, ਉਹਦੀਆਂ ਵਸਤੂਆਂ ਵੇਖੀਆਂ, ਫਿਰ ਵੱਟੇ ਹੱਥ ਵਿੱਚ ਚਾ ਚਾ ਕੇ ਤੱਕੇ ਤੇ ਆਖਿਆ, ਇਹਨਾਂ ਦੇ ਤੋਲ ਤਾਂ ਦੱਸ ਕਿੰਨੇ ਕਿੰਨੇ ਦੇ ਹਨ? ਵਪਾਰੀ ਨੇ ਸਾਰੇ ਵੱਟਿਆਂ ਦੇ ਤੋਲ ਦੱਸੇ ਵੀ ਆਹ ਇੰਨੇ ਸੇਰ ਦਾ, ਇੰਨੇ ਸੇਰ ਦਾ, ਇੰਨੇ ਸੇਰ ਦਾ। ਇੱਕ ਵੱਟੇ ਦਾ ਨਾਮ ਉਹਨੇ ਕਿਹਾ ਜੀ ਇਹ ਪਾਓ ਹੈ, ਜਿਵੇਂ ਪਾਈਆ ਕਹਿ ਦਿੰਦੇ ਆਪਾਂ, ਪਾਓ ਹੈ ਜੀ। ਜਦੋਂ ਕਿਹਾ ਪਾਓ ਹੈ ਤਾਂ ਆਪ ਜੀ ਬੋਲੇ, ਧੰਨ ਹੈ ਪਾਓ, ਧੰਨ ਹੈ ਪਾਓ। ਵਪਾਰੀ ਇਹ ਬਚਨ ਸੁਣ ਕੇ ਅਚਰਜ ਹੋ ਕੇ ਤੱਕਣ ਲੱਗ ਪਿਆ। ਕੀ ਵੇਖੇ ਕਿ ਆਪ ਦੇ ਨੈਣ ਅਰਸ਼ਾਂ ਵੱਲ ਨੂੰ ਲੱਗ ਰਹੇ ਨੇ। ਮਹਾਰਾਜ ਜੀਆਂ ਦੇ ਨੇਤਰ ਉੱਪਰ ਨੂੰ ਵੇਖਣ ਲੱਗ ਪਏ, ਅਰਸ਼ਾਂ ਵੱਲ ਨੂੰ, ਅਰਸ਼ਾਂ ਵੱਲ ਨੂੰ ਲੱਗ ਰਹੇ ਨੇ। ਅੱਖ ਦੀ ਕਾਲੀ ਧਾਰੀ ਉੱਪਰ ਨੂੰ ਚੜ੍ਹਦੀ ਜਾਂਦੀ ਹੈ, ਚਿਹਰਾ ਇੱਕ ਨੂਰ ਦੀ ਆਭਾ ਨਾਲ ਭਰਦਾ ਜਾਂਦਾ ਹੈ ਤੇ ਧੰਨ ਪਾਓ, ਧੰਨ ਪਾਓ, ਧੰਨ ਪਾਓ ਦੀ ਮਧੁਰ ਧੁਨੀ ਗੁਰੂ ਜੀ ਦੀ ਰਸਨਾ ਤੋਂ ਆ ਰਹੀ ਹੈ। ਤੇ ਪਾਸ ਖੜ੍ਹਾ ਮਰਦਾਨਾ ਵੀ ਵਿਸਮਾਦ ਰੰਗ ਵਿੱਚ ਹੋ ਕੇ ਤੱਕ ਰਿਹਾ, ਭੁਚੱਕ ਜਿਹਾ ਹੋ ਗਿਆ ਹੈ। ਤੇ ਵਪਾਰੀ ਦੇ ਕੰਨਾਂ ਪਰ ਵੀ ਧੰਨ ਪਾਓ ਦੀ ਮਿੱਠੀ ਧੁਨ ਅਚਰਜ ਅਸਰ ਕਰ ਰਹੀ ਹੈ। ਕੋਈ ਐਸਾ ਪ੍ਰਭਾਵ ਪੈ ਰਿਹਾ ਹੈ ਕਿ ਉਸ ਦੇ ਨੈਣ ਵੀ ਜੁੜਦੇ ਜਾਂਦੇ ਆ, ਦਿਲ ਇਕੱਠਾ ਹੁੰਦਾ ਜਾਂਦਾ ਹੈ ਤੇ ਜਿਵੇਂ ਕਿਸੇ ਮਿੱਠੇ ਰਾਗ ਦੀ ਧੁਨੀ ਅਸਰ ਕਰਦੀ ਹੈ, ਉਸ ਤਰ੍ਹਾਂ ਦਾ ਅਸਰ ਪੈ ਪੈ ਕੇ ਮਗਨ ਕਰ ਰਿਹਾ ਉਸ ਵਪਾਰੀ ਦੇ ਮਨ ਨੂੰ, ਜੋ ਕਿ ਰਾਗ ਦੇ ਅਸਰ ਹੇਠ ਘੱਟ ਹੀ ਆਇਆ ਕਰਦਾ ਸੀ। ਮਗਨ ਹੁੰਦਾ ਬੇਵਸਾ ਹੋ ਕੇ ਵਪਾਰੀ ਆਪ ਦੇ ਚਰਨਾਂ ਤੇ ਢਹਿ ਪਿਆ ਤੇ ਉਹੀ ਧੁਨ ਜੋ ਇਲਾਹੀ ਗਲੇ ਤੋਂ ਅਰਸ਼ਾਂ ਵਿੱਚ ਗੱਡੇ ਨੈਣਾਂ ਵਾਲੇ ਦੇ ਮਿੱਠੇ ਗਲੇ ਤੋਂ ਜਰਾ ਲਮਕਵੀਂ ਤੇ ਰਸ ਭਰੀ ਹੋ ਕੇ ਆ ਰਹੀ ਸੀ, ਪਾਓ, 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 ਉਹੀ ਧੁਨ ਵਪਾਰੀ ਦੇ ਗਲੇ ਤੋਂ ਆਰੰਭ ਹੋ ਗਈ। ਮਹਾਰਾਜ ਜੀਆਂ ਨੂੰ ਸੁਣ ਕੇ ਵਪਾਰੀ ਵੀ ਉਹੀ ਕਹਿਣ ਲੱਗ ਪਿਆ, ਜਪਣ ਲੱਗ ਪਿਆ, ਪਾਓ, ਪਾਓ, ਪਾਓ। ਇਹ ਧੁਨ ਪਾਓ ਦੀ ਵਪਾਰੀ ਦੇ ਗਲੇ ਤੋਂ ਡਾਢੀ ਨਿਮਰਤਾ ਨਾਲ ਲੱਗ ਰਹੀ ਹੈ। ਸਿਰ ਵਪਾਰੀ ਦਾ ਚਰਨ ਕਮਲਾਂ ਤੇ ਪਿਆ ਹੈ ਤੇ ਉਸ ਦਾ ਆਪਾ ਬਿਨ ਜਾਣੇ ਚਰਨਾਂ ਹੇਠ ਵਿਛ ਰਿਹਾ ਹੈ। ਕਿੰਨੇ ਚਿਰ ਮਗਰੋਂ ਦਾਤੇ ਗੁਰੂ ਜੀ ਨੇ ਹੇਠਾਂ ਵੱਲ ਤੱਕਿਆ। ਪਹਿਲਾਂ ਉੱਪਰ ਹੀ ਵੇਖੀ ਗਏ ਮਹਾਰਾਜ ਅਸਮਾਨ ਵੱਲ, ਹੇਠਾਂ ਵੱਲ ਤੱਕਿਆ, ਵਪਾਰੀ ਦੀ ਮਧੁਰ ਧੁਨੀ ਪਾਓ, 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 ਉਹ ਮਹਾਰਾਜ ਨੇ ਸੁਣੀ। ਉਸ ਦੇ ਕੰਬਦੇ ਪਰ ਚਰਨਾਂ ਤੇ ਟਿਕੇ ਹੋਏ ਮੱਥੇ ਦੇ ਅੰਦਰ ਆਪਣੀ ਪਿਆਰ ਦੀ ਝਰਨਾਹਟ ਸਹੀ ਕੀਤੀ।
ਉਸ ਦੀ ਨਿਮਰਤਾ ਭਰੀ ਅਰਜ਼ੋਈ ਪਾਓ, ਪਾਓ, ਪਾਓ ਥਰਾਟਾਂ ਛੇੜਨ ਵਾਲੀ ਅਨੁਭਵ ਕੀਤੀ। ਤਰੁਠੇ ਤੇ ਐਸੇ ਤਰੁਠੇ ਕਿ ਉਹਦੇ ਸਿਰ ਤੇ ਹੱਥ ਧਰਿਆ। ਮਹਾਰਾਜ ਜੀ ਨੇ ਸਿਰ ਤੇ ਹੱਥ ਰੱਖਿਆ ਤੇ ਫਿਰ ਅਰਸ਼ਾਂ ਵੱਲ ਤੱਕ ਕੇ ਉਚਰੇ, ਆਖਿਆ, ਹਾਂ, ਪਾਓ, ਪਾਓ, ਮਿਹਰ, ਮਿਹਰ, ਮਿਹਰ ਦੀ ਨਜ਼ਰ ਪਾਓ। ਹਾਂ, ਦਾਤਾ ਗੁਰੂ ਜੀ ਦੀ ਇਸ ਪਿਆਰੀ ਪੁਕਾਰ ਦਾ ਕੀ ਅਸਰ ਹੋਇਆ? ਜਿਸ ਤਰ੍ਹਾਂ ਸਾਧ ਸੰਗਤ ਜੀ ਬਚਨ ਲਿਖਿਆ ਹੈ ਗੁਰੂ ਨਾਨਕ ਪ੍ਰਕਾਸ਼ ਦੇ ਵਿੱਚ, ਅਦਭੁਤ ਭਇਓ ਅਵਰ ਹੀ ਠਾਟਾ, ਤਿਹ ਛਿਨ ਖੁੱਲ ਗਏ ਬਿਕਟ ਕਪਾਟਾ। ਜਗਿਓ ਗਿਆਨ ਦੁਵਿਧਾ ਸਭ ਖੋਈ, ਤੀਨ ਲੋਕ ਕੀ ਸੁਧ ਉਰ ਹੋਈ। ਸਾਧ ਸੰਗਤ ਜੀ, ਮਹਾਰਾਜ ਜੀਆਂ ਦੇ ਚਰਨਾਂ ਦੇ ਉੱਤੇ ਲੱਗਣ ਦੇ ਨਾਲ ਔਰ ਸਤਿਗੁਰੂ ਜੀ ਦਾ ਹਸਤ ਕਮਲ ਉਸ ਵਪਾਰੀ ਦੇ ਸਿਰ ਉੱਪਰ ਰੱਖਣ ਦੇ ਨਾਲ ਹੀ ਉਹਦੇ ਕਪਾਟ ਖੁੱਲ੍ਹ ਗਏ ਔਰ ਦੁਬਿਧਾ ਖਤਮ ਹੋ ਗਈ, ਗਿਆਨ ਪ੍ਰਕਾਸ਼ ਹੋ ਗਿਆ, ਤਿੰਨਾਂ ਲੋਕਾਂ ਦੀ ਸੋਝੀ ਹੋ ਗਈ। ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ। ਮਹਾਰਾਜ ਜੀਆਂ ਦੇ ਇਉਂ ਸਿਰ ਮੱਥੇ ਨਾਲ ਐ ਹੱਥ ਲੱਗਣ ਦੇ ਨਾਲ ਹੀ ਤਿੰਨ ਲੋਕਾਂ ਦੀ ਸੋਝੀ ਹੋ ਗਈ। ਸਾਧ ਸੰਗਤ ਜੀ, ਚਾਰ ਕਿਤਾਬਾਂ ਪੜ੍ਹੇ ਲਿਖੇ ਲੋਕ ਇਹਨਾਂ ਗੱਲਾਂ ਨੂੰ ਕਿੱਥੇ ਮੰਨਦੇ ਆ? ਉਹਨਾਂ ਨੂੰ ਇਉਂ ਲੱਗਦਾ ਇਹ ਸ਼ੰਕਾ ਹੈ, ਇਹ ਵਹਿਮ ਆ, ਇਹ ਭੁਲੇਖਾ ਹੈ। ਪਰ ਨਹੀਂ ਸੰਗਤ ਜੀ, ਉਹ ਲੋਕ ਸਗੋਂ ਆਪ ਭੁਲੇਖੇ ਦਾ ਸ਼ਿਕਾਰ ਹਨ। ਹਾਂ, ਕੁਛ ਦਿਨ ਪਹਿਲਾਂ ਜੋ ਲੂਣ ਮਿਰਚ ਦੀ ਸੋਝੀ ਵਾਲਾ ਤੱਕੜੀ ਵੱਟੇ ਲਈ ਚਾਰ ਪੈਸਿਆਂ ਦੇ ਮਗਰ ਭੱਜਿਆ ਜਾ ਰਿਹਾ ਸੀ, ਹੁਣ ਆਪਣੇ ਘਟ ਵਿੱਚ ਆਪਣੇ ਆਪ ਨੂੰ ਤੋਲਣ ਹਾਰਾ ਹੋ ਗਿਆ। ਹੁਣ ਉਹ ਤੁਲ ਰਿਹਾ ਹੈ ਆਪਾ ਤੇ ਆਪੇ ਦਾ ਮਾਲਕ ਵਾਹਿਗੁਰੂ। ਉੱਥੇ ਤੁਲ ਰਿਹਾ ਹੈ ਪਿਆਰ ਤੇ ਤੁਲ ਰਹੀਆਂ ਹਨ ਪਿਆਰ ਦੀਆਂ ਝਰਨਾਟਾਂ। ਹਾਂ, ਨਾਮ ਦਾ ਬੱਖਰ ਖੁੱਲ੍ਹਾ ਪਿਆ ਹੈ ਤੇ ਸੱਚ ਦਾ ਵਪਾਰ ਹੋ ਰਿਹਾ ਹੈ। ਉਸ ਦੇ ਲੂਆਂ ਤੇ ਜੀਭ ਪਰ ਨਾਮ ਦੀ ਝਰਨਾਟ ਹੈ, ਕਲੇਜੇ ਵਿੱਚ ਪਿਆਰ ਦੀ ਧੂ ਹੈ ਤੇ ਸਿਰ ਵਿੱਚ ਰਸ, ਰੰਗ ਤੇ ਆਪੇ ਦਾ ਚਾਨਣਾ ਪੈ ਕੇ ਆਪਾ ਕਿਸੇ ਆਨੰਦ ਵਿੱਚ ਮਗਨ ਹੈ। ਪਾਓ ਦੀ ਮਧੁਰ ਧੁਨ, ਪਾਓ ਦੀ ਅਰਸ਼ੀ ਅਰਦਾਸ, ਦੈਵੀ ਹਿਰਦੇ ਦੀ ਜਾਈ ਅਰਦਾਸ ਵਪਾਰੀ ਨੂੰ ਛੂਹ ਲਾ ਗਈ। ਉਸ ਦੀ ਅਰਦਾਸ ਪਾਓ, ਪਾਓ ਬਹੁਤ ਨੇੜੇ ਦੇ ਸੋਹਣੇ ਕੰਨਾਂ ਨੇ ਸੁਣੀ। ਬਹੁਤ ਨੇੜੇ ਦੇ ਸੋਹਣੇ ਕੰਨ, ਮਤਲਬ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਸੁਣੀ ਤੇ ਉਸ ਦੀ ਝੋਲੀ ਪੈ ਗਿਆ ਆਤਮਦਾਨ। ਆਤਮ ਖੈਰ ਨਾਲ ਝੋਲੇ ਭਰ ਕੇ ਵਪਾਰੀ ਸਰਸ਼ਾਰ ਹੋ ਰਿਹਾ ਹੈ। ਕਿਹਾ ਅਚਰਜ ਵਰਤਿਆ ਹੈ, ਮਿਹਰਾਂ ਦਾ ਹਿਸਾਬ ਕੌਣ ਕਰੇ? ਕਵੀ ਚੂੜਾਮਣੀ ਭਾਈ ਸੰਤੋਖ ਸਿੰਘ ਜੀ ਲਿਖਦੇ ਹਨ ਕਿ ਪ੍ਰਸ਼ਨ ਕਰਨੇ ਪਰ ਕਿ ਕਿਉਂ ਇਸ ਪਰ ਮਿਹਰ ਹੋ ਗਈ, ਇਸ ਨੇ ਕਿਹੜਾ ਅਭਿਆਸ ਕੀਤਾ ਸੀ ਕਿ ਬਿਜਲੀ ਛੂੰਹਦੇ ਸਾਰ ਹੀ ਭਾਂਬੜ ਹੋ ਬਲਿਆ, ਤਾਂ ਸ੍ਰੀ ਗੁਰੂ ਜੀ ਨੇ ਉੱਤਰ ਦਿੱਤਾ, ਪੂਰਬ ਜਨਮ ਪੁਨ ਇਸ ਕੇਰੇ, ਮਿਲ ਸਤ ਸੰਗਤ ਕੀਨ ਕਨੇਰੇ। ਦੋਹਰਾ। ਦੀਪਕ ਬਾਤੀ ਤੇਲ ਜੁਗ, ਪਾਵਕ ਲਾਵਨ ਦੇਰ। ਹੋਏ ਹੈ ਰੋਸ਼ਨ ਤੁਰਤ ਜਿਮ, ਤਿਉ ਇਸ ਕੋ ਤੂੰ ਹੇਰ। ਮਹਾਰਾਜ ਜੀ ਬਚਨ ਕਹਿੰਦੇ ਨੇ, ਭਾਈ, ਇਹਨੇ ਪੂਰਬਲੇ ਜਨਮ ਦੇ ਵਿੱਚ ਪੁੰਨ ਕੀਤੇ ਸਨ ਤੇ ਸਤ ਸੰਗਤ ਦੇ ਕਰਨ ਕਰਕੇ ਬਹੁਤ ਜ਼ਿਆਦਾ ਪੁੰਨ ਵੱਧ ਗਏ ਸਨ। ਦੋਹਰੇ ਵਿੱਚ ਮਹਾਰਾਜ ਕਹਿੰਦੇ ਨੇ, ਦੀਪਕ ਬਾਤੀ ਤੇਲ ਜੁਗ, ਜਿਵੇਂ ਦੀਵਾ, ਉਹਦੇ ਵਿੱਚ ਬੱਤੀ ਤੇ ਤੇਲ ਵੀ ਪਾਇਆ ਹੋਵੇ, ਪਾਵਕ ਲਾਵਨ ਦੇਰ, ਬਸ ਇਉਂ ਮੰਨੀਏ ਵੀ ਜਿਵੇਂ ਸੀਖ ਘਸਾ ਕੇ ਲਾਉਣ ਦੀ ਦੇਰ ਹੈ। ਜਦੋਂ ਹੀ ਸੀਖ ਘਸਾ ਕੇ ਲਾਈ, ਤਿਉਂ ਹੀ ਹੋਏ ਹੈ ਰੋਸ਼ਨ ਤੁਰਤ ਜਿਮ, ਤੁਰੰਤ ਹੀ ਰੋਸ਼ਨੀ ਹੋ ਜਾਂਦੀ ਹੈ, ਤੁਰੰਤ ਹੀ। ਹਾਲਾਂਕਿ ਸੰਗਤ ਜੀ, ਉਹ ਰੋਸ਼ਨੀ ਵਾਸਤੇ ਪਹਿਲਾਂ ਦੀਵਾ ਵੀ ਕਿਤੋਂ ਲੱਭ ਕੇ ਲਿਆਉਣਾ ਪੈਂਦਾ, ਉਹ ਤੇ ਵੀ ਮਿਹਨਤ ਕਰਨੀ ਪੈਂਦੀ ਹੈ, ਸਮਾਂ ਲੱਗਦਾ। ਫਿਰ ਤੇਲ ਵੀ ਲੈ ਕੇ ਆਉਣਾ ਪੈਂਦਾ, ਫਿਰ ਬੱਤੀ ਰੂੰ ਲਿਆਉਣੀ ਪੈਂਦੀ ਆ, ਫਿਰ ਬੱਤੀ ਵੱਟਣੀ ਪੈਂਦੀ ਆ, ਕਿੰਨਾ ਸਮਾਂ ਲੱਗਦਾ ਹੈ। ਪਰ ਜਦੋਂ ਸਾਰੀ ਤਿਆਰੀ ਹੋਵੇ ਤੇ ਉਦੋਂ ਪ੍ਰਕਾਸ਼ ਹੋਣ ਵਾਸਤੇ ਇੱਕ ਛਿਨ ਮਾਤਰ ਸਮਾਂ ਹੀ ਲੱਗਦਾ। ਇਉਂ ਕਹਿੰਦੇ, ਜਿਸ ਤਰ੍ਹਾਂ ਇੱਕ ਛਿਨ ਮਾਤਰ ਦੇ ਵਿੱਚ ਪ੍ਰਕਾਸ਼ ਹੋ ਜਾਂਦਾ ਹੈ, ਤਿਉਂ ਹੀ ਉਸ ਵਪਾਰੀ ਦੇ ਪੂਰਬਲੇ ਜਨਮਾਂ ਦੇ ਕੀਤੇ ਹੋਏ ਕਰਮ, ਸ਼ੁਭ ਕਰਮ, ਕੀਤੀ ਹੋਈ ਸਤ ਸੰਗਤ, ਬਸ ਇਉਂ ਮੰਨੀਏ ਵੀ ਜਿਵੇਂ ਸੀਖ ਘਸਾ ਕੇ ਲਾਉਣ ਦੀ ਦੇਰ ਸੀ, ਉਹ ਨਹੀਂ ਸੀ ਲੱਗੀ। ਪਿਛਲੇ ਜਨਮਾਂ ਦੇ ਵਿੱਚ ਕਰਮ ਬਹੁਤ ਹੋ ਗਏ ਸੀ, ਬੱਤੀ ਵੱਟੀ ਗਈ ਸੀ, ਤੇਲ ਵੀ ਪੈ ਗਿਆ ਸੀ, ਦੀਵਾ ਵੀ ਆ ਗਿਆ, ਸਾਰਾ ਕੁਝ ਹੋ ਗਿਆ ਸੀ, ਪਰ ਕਿਸੇ ਨੇ ਸੀਖ ਨਹੀਂ ਸੀ ਲਾਈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਮੱਥੇ ਉੱਪਰ ਹੱਥ ਰੱਖ ਕੇ ਸੀਖ ਲਾਉਣ ਵਾਲਾ ਕਰਮ ਕੀਤਾ, ਜਿਹਦੇ ਕਰਕੇ ਤੁਰੰਤ ਹੀ ਪ੍ਰਕਾਸ਼ ਹੋ ਗਿਆ। ਸਤ ਸੰਗਤ ਨਾਲ ਮਨ ਕਮਾਇਆ ਜਾਂਦਾ ਹੈ, ਉਸ ਵਿੱਚੋਂ ਮੈਲ ਉੱਗਰ ਉੱਗਰ ਕੇ ਦੂਰ ਹੁੰਦੀ ਹੈ, ਉਸ ਵਿੱਚ ਨਾਮ ਨੂੰ ਛੇਤੀ ਗ੍ਰਹਿਣ ਕਰਨ ਦੀ ਤਾਕਤ ਆ ਜਾਂਦੀ ਹੈ। ਜਿਵੇਂ ਸਾਧ ਸੰਗਤ ਜੀ, ਸੁੱਕੀਆਂ ਇੱਟਾਂ ਹੋਣ ਤਾਂ ਉਹਨਾਂ ਵਿੱਚ ਸੀਮਿੰਟ ਨੂੰ ਪਕੜਨ ਦੀ ਤਾਕਤ ਨਹੀਂ ਹੁੰਦੀ, ਪਰ ਜੇ ਇੱਟਾਂ ਤਰ ਹੋ ਜਾਣ, ਗਿੱਲੀਆਂ ਹੋਣ, ਤਾਂ ਉਹਨਾਂ ਇੱਟਾਂ ਦੇ ਵਿੱਚ ਫਿਰ ਸੀਮਿੰਟ ਨੂੰ ਪਕੜਨ ਦੀ ਤਾਕਤ ਆ ਜਾਂਦੀ ਹੈ। ਜਦੋਂ ਹੀ ਮਨ ਕਿਸੇ ਕਾਰਨ ਅਭੇਦ ਅਰਦਾਸ ਵਿੱਚ ਆ ਗਿਆ, ਕਿਸੇ ਰੂਹਾਨੀ ਅਸਰ ਨਾਲ ਛੂਹ ਗਿਆ, ਕਿਸੇ ਅਦਭੁਤ ਕੌਤਕ ਨਾਲ ਰਗੜ ਖਾ ਗਿਆ, ਉਸ ਵੇਲੇ ਨਾਮ ਉਸ ਵਿੱਚ ਧਸ ਗਿਆ। ਨਾਮ ਦੇ ਅਭਿਆਸ ਨਾਲ ਮਨ ਆਸ ਅੰਦੇਸੇ ਤੇ ਭੈ ਭਰਮ ਵਿੱਚੋਂ ਨਿਕਲਦਾ ਹੈ ਤੇ ਸੱਚ ਵਿੱਚ ਟਿਕ ਕੇ ਆਪੇ ਦੇ ਰੰਗ ਵਿੱਚ ਆ ਜਾਂਦਾ ਹੈ।
ਇੱਥੇ ਤਾਂ ਵਪਾਰੀ ਨੂੰ ਮਿਲ ਪਏ ਅਰਸ਼ ਕੁਰਸ਼ ਦੇ ਦਾਤੇ, ਜਿਨ੍ਹਾਂ ਦੀ ਬਿਜਲੀ ਛੂਹ ਨੇ ਤਾਰ ਦਿੱਤਾ। ਕਾਹਦੇ ਹਿਸਾਬ ਤੇ ਕਾਹਦੇ ਲੇਖੇ, ਰੂਹਾਨੀ ਅੱਗ ਲੱਗ ਗਈ ਤੇ ਸਾਰੇ ਕਰਮ ਕੀਤੇ ਪਾਪ ਭਸਮ ਹੋ ਗਏ। ਵਪਾਰੀ ਸਤਿਗੁਰ ਦੇ ਉਪਦੇਸ਼ ਨਾਲ ਗੁਰਮੁਖ ਹੋ ਕੇ ਆਪਣੇ ਪਿੰਡ ਚਲਿਆ ਗਿਆ ਤੇ ਵਪਾਰ ਵਿੱਚ ਲੱਗ ਪਿਆ। ਆਪ ਜਪੇ ਤੇ ਫਿਰ ਹੋਰਾਂ ਨੂੰ ਵੀ ਜਪਾਵੇ। ਹੁਣ ਨਾਮ ਦਾ ਵਪਾਰ ਕਰਦਾ ਹੈ। ਸ੍ਰੀ ਗੁਰੂ ਜੀ ਉੱਥੋਂ ਤੁਰੇ ਤੇ ਮਰਦਾਨਾ ਵੀ ਮਗਰੇ ਮਗਰ ਟੁਰ ਪਿਆ। ਇੱਕ ਭਾਰੀ ਉਜਾੜ ਆ ਗਈ। ਚੋਖਾ ਚਿਰ ਇਹਦੇ ਵਿੱਚੋਂ ਲੰਘਦੇ ਗਏ, ਲੰਘਦੇ ਗਏ, ਲੰਘਦੇ ਗਏ। ਤਦ ਡਰ ਕੇ ਜੇ ਮਰਦਾਨੇ ਨੇ ਆਖਿਆ, ਪਾਤਸ਼ਾਹ, ਕਿੰਨੀ ਭਿਆਨਕ ਉਜਾੜ ਹੈ, ਜੀ ਸਾਈਂ ਦਾ ਕਿਤੇ ਨਹੀਂ ਮਿਲਿਆ, ਵੀ ਰੱਬ ਦਾ ਜੀ ਕਿਤੇ ਨਹੀਂ ਮਿਲਿਆ, ਕੋਈ ਮਨੁੱਖ ਬੰਦਾ ਨਹੀਂ ਮਿਲਿਆ। ਮਰਦਾਨੇ ਨੇ ਵਾਕ ਬਚਨ ਕਿਹਾ, ਸੁਨ ਕੈ ਬੋਲੇ ਕਿਰਪਾ ਨਿਧਾਨਾ, ਇਹ ਨੈ ਲਖੋ ਉਜਾਰ ਮਹਾਨਾ। ਵੱਡਿਓ ਵੱਡੋ ਨਗਰ ਵਸਦੀ ਅਬਿਰਾਮੂ, ਸਿਮਰਨ ਹੋਏ ਜਹਾਂ ਸਤਨਾਮੂ। ਜਹ ਪਰਮੇਸ਼ਰ ਚਿੱਤ ਨ ਆਵੈ, ਸੋ ਵਸਦੀ ਉਦਿਆਨ ਲਖਾਵੈ। ਹਰਖ ਨ ਹੋਵੈ ਤਹਾਂ ਕਦਾਈ, ਜਹਾਂ ਨ ਕਬਹੂੰ ਪ੍ਰਭ ਗੁਣ ਗਾਈ। ਮਰਦਾਨਿਆ, ਉਹ ਉਜਾੜਾਂ ਵੀ ਵਸਦੀਆਂ ਨੇ ਜਿੱਥੇ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ ਹੈ, ਤੇ ਉਹ ਬਸਤੀਆਂ ਵੀ ਭਿਆਨਕ ਹਨ ਜਿੱਥੇ ਪਰਮੇਸ਼ਰ ਜੀ ਦੇ ਨਾਮ ਦਾ ਜਾਪ ਨਹੀਂ ਤੇ ਪਾਪ ਦਾ ਵਾਸਾ ਹੈ। ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਬਚਨ ਆਉਂਦਾ ਨਾ ਬਾਣੀ 'ਚ, ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੁਬਾਰੇ। ਜਿੱਥੇ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਉ। ਸਾਧ ਸੰਗਤ ਜੀ, ਆਪਾਂ ਬਚਨ ਸੁਣਦੇ ਪੜ੍ਹਦੇ ਹਾਂ ਕਿ ਜੰਗਲ ਵਿੱਚ ਮੰਗਲ ਲਾ ਦਿੰਦੇ ਜਿੱਥੇ ਹੋ ਜੇ ਵਾਸਾ ਸੰਤਾਂ ਦਾ। ਜੰਗਲਾਂ ਵਿੱਚ ਮੰਗਲ ਲੱਗ ਜਾਂਦੇ ਆ ਜਿੱਥੇ ਨਾਮ ਭਜਨ ਸਿਮਰਨ ਹੋਵੇ। ਤੋ ਇਹ ਕਹਿੰਦਿਆਂ ਆਪ ਜੀਆਂ ਦੇ ਨੈਣ ਪ੍ਰੇਮ ਰੰਗ ਨਾਲ ਭਰ ਕੇ ਜਲ ਲੈ ਆਏ ਤੇ ਮਿੱਠੇ ਸਾਈਂ ਦੇ ਕੀਰਤਨ ਨਾਲ ਥਰ ਥਰ ਕਰਨ ਵਾਲੇ ਸੁਰੀਲੇ ਗਲੇ ਤੋਂ ਇਲਾਹੀ ਨਾਦ ਆਇਆ। ਆਸਾ ਰਾਗ ਦੀ ਮਧੁਰ ਸੁਰ ਵਿੱਚ ਮਹਾਰਾਜ ਨੇ ਸ਼ਬਦ ਗਾਇਆ। ਦੇਵਤਿਆ ਦਰਸ਼ਨ ਕੈ ਤਾਈ, ਦੂਖ ਭੂਖ ਤੀਰਥ ਕੀਏ। ਜੋਗੀ ਜਤੀ ਜੁਗਤ ਮਹਿ ਰਹਤੇ, ਕਰ ਕਰ ਭਗਵੇ ਭੇਖ ਪਏ। ਤਉ ਕਾਰਨ ਸਾਹਿਬਾ ਰੰਗ ਰਤੇ, ਤੇਰੇ ਨਾਮ ਅਨੇਕਾ ਰੂਪ ਅਨੰਤਾ। ਕਹਿਣ ਨ ਜਾਈ ਗੁਣ ਕੇਤੇ। ਰਹਾਉ।
ਦਰ ਕਰ ਮਹਿਲਾ ਹਸਤੀ ਖੋੜੇ, ਛੋੜ ਬਿਲਾਇਤ ਦੇਸ ਗਏ। ਪੀਰ ਪੈਗੰਬਰ ਸਾਲਿਕ ਸਾਦਿਕ, ਛੋਡੇ ਦੁਨੀਆ ਥਾਏ ਪਏ। ਸਾਦ ਸਹਿਜ ਸੁਖ ਰਸ ਕਸ ਤਜੀਅਲੇ, ਕਾਪੜ ਛੋੜੇ ਚਮੜ ਲੀਏ। ਦੁਖੀਏ ਦਰਦਵੰਤ ਦਰ ਤੇਰੈ, ਨਾਮ ਰਤੇ ਦਰਵੇਸ ਭਏ। ਖੱਲੜੀ ਖੱਪਰੀ ਲੱਕੜੀ ਚਮੜੀ, ਸਿਖਾ ਸੂਤ ਧੋਤੀ ਕੀਨੀ। ਤੂੰ ਸਾਹਿਬ ਹਉ ਸਾਂਗੀ ਤੇਰਾ, ਪ੍ਰਣਵੈ ਨਾਨਕ ਜਾਤ ਕੈਸੀ। ਇਹ ਸ਼ਬਦ ਐਸੇ ਵੈਰਾਗ ਦਾ ਨਕਸ਼ਾ ਬੰਨ੍ਹ ਔਰ ਉਸ ਨਕਸ਼ਾ ਬੰਨ੍ਹਣ ਵਾਲੀ ਦੈਵੀ ਸੁਰ ਵਿੱਚ ਗਾਇਆ ਕਿ ਮਰਦਾਨੇ ਦੇ ਨੈਣਾਂ ਅੱਗੇ ਵਾਹਿਗੁਰੂ ਜੀ ਦੇ ਸ਼ੌਂਕ ਦਾ ਨਕਸ਼ਾ ਫਿਰ ਗਿਆ। ਫਿਰ ਤਾਂ ਬਣ ਤ੍ਰਿਣ ਐਉਂ ਭਾਸਣ ਲੱਗੇ ਕਿ ਸਾਈਂ ਦੇ ਮਿਲਾਪ ਲਈ ਤਰਲੇ ਲੈ ਰਹੇ ਹੈ। ਸਾਰੇ ਬਨ ਮਾਨੋ ਸਾਈਂ ਦੇ ਜਗਿਆਸੂਆਂ, ਢੁੰਢਾਊਆਂ ਤੇ ਪਿਆਰ ਵਾਲਿਆਂ ਦੀ ਯਤਨਾਂ ਨਾਲ ਭਰਪੂਰ ਹੈ ਤੇ ਰੰਗ ਰੰਗ ਦੇ ਪਿਆਰ ਭੌਰੇ ਤਰਲੇ ਲੈਣ ਵਿੱਚ ਰੂਪ ਧਾਰੀ ਹੋ ਰਹੇ ਹਨ। ਜਦ ਤੱਕ ਆਪ ਗਾਉਂਦੇ ਰਹੇ, ਮਰਦਾਨਾ ਇਸ ਸਵਾਦ ਵਿੱਚ ਮਗਨ ਬੈਠਾ ਰਿਹਾ। ਜਦ ਸ਼ਬਦ ਬੰਦ ਹੋਇਆ ਤਾਂ ਕਿੰਨਾ ਚਿਰ ਮਗਰੋਂ ਨੈਣ ਖੁੱਲ੍ਹੇ। ਇੱਕ ਲੰਬਾ ਸਹੂਲਤ ਵਾਲਾ ਸਾਹ ਮਰਦਾਨੇ ਨੇ ਲੈ ਕੇ ਚਾਰ ਚੁਫੇਰੇ ਤੱਕਿਆ ਤੇ ਆਪਣੇ ਦਾਤਾ ਜੀ ਦੇ ਚਰਨਾਂ ਵੱਲ ਵੇਖ ਕੇ ਆਖਿਆ, ਸੁਹਾਣ ਤੇਰੇ ਸ਼ੌਂਕ ਨੂੰ, ਸੁਹਾਣ ਤੇਰੇ ਰੰਗ ਨੂੰ। ਸੋ ਕੁਛ ਚਿਰ ਮਗਰੋਂ ਮਹਾਰਾਜ ਜੀ ਅਗੇਰੇ ਟੁਰ ਪਏ। ਉਜਾੜ ਮੁੱਕ ਗਈ, ਕੁਦਰਤ ਦੀ ਕੰਵਾਰੀ ਸੁੰਦਰਤਾ ਸਮਾਪਤ ਹੋ ਗਈ। ਅੱਗੇ ਫਿਰ ਬਸਤੀ ਆ ਗਈ। ਸੋ ਇੱਥੋਂ ਤੱਕ ਇਤਿਹਾਸ ਮਹਾਰਾਜ ਜੀਆਂ ਦਾ ਅੱਜ ਆਪਾਂ ਸੁਣਿਆ ਹੈ। ਬਾਕੀ ਰਹਿੰਦਾ ਇਤਿਹਾਸ ਕੱਲ੍ਹ ਦੇ ਦੀਵਾਨ ਵਿੱਚ, ਕੱਲ੍ਹ ਦੇ ਸਮੇਂ ਵਿੱਚ ਸੁਣਾਂਗੇ, ਪੜ੍ਹਾਂਗੇ, ਸਾਂਝਾ ਕਰਾਂਗੇ। ਸੰਗਤ ਜੀ, ਕਿ ਜਿਹੜੀ ਬਸਤੀ ਆਈ, ਮਹਾਰਾਜ ਉਸ ਬਸਤੀ ਦੇ ਬਾਹਰ ਬੈਠੇ ਕਿ ਬਸਤੀ ਦੇ ਵਿੱਚ ਗਏ? ਉਸ ਬਸਤੀ ਵਿੱਚ ਕੌਣ-ਕੌਣ ਲੋਕ ਰਹਿੰਦੇ ਸੀ? ਕਿਹਨੇ ਫਿਰ ਮਹਾਰਾਜ ਜੀਆਂ ਦੇ ਦਰਸ਼ਨ ਕੀਤੇ? ਕਿਸੇ ਨੇ ਕੋਈ ਮਹਾਰਾਜ ਜੀਆਂ ਤੋਂ ਮੁਨਾਫਾ ਵੀ ਲਿਆ? ਕਿਹਨੇ ਲਿਆ ਮੁਨਾਫਾ? ਸੋ ਇਹ ਸਾਰੀ ਵਿਚਾਰ ਆਪਾਂ ਕੱਲ੍ਹ ਦੇ ਸਮੇਂ ਵਿੱਚ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।